ਤਾਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਵਿੱਚ ਇੱਕ ਵਾਰੀ ਫੇਰ ਤੋਂ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਤਾਂ ਪੱਟੀ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹ ਢਾਹ ਢੇਰੀ ਕੀਤਾ ਹੈ। ਤਾਂ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਸਾਜਨ ਅਤੇ ਰਾਜੀਵ ਜੋ ਕਿ ਆਪਸ ਦੇ ਵਿੱਚ ਭਰਾ ਨੇ, ਪੁੱਤਰ ਰਾਜਕੁਮਾਰ ਜੋ ਕਿ ਨਸ਼ਾ ਤਸਕਰੀ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਸਨ, ਤੇ ਇਹਨਾਂ ਉੱਤੇ ਪੁਲਿਸ ਦੇ ਵੱਲੋਂ ਦਸ ਤੋਂ ਵੱਧ ਨਸ਼ੇ ਦੇ ਮਾਮਲੇ ਦਰਜ ਹੋਣ ਦੇ ਚੱਲਦਿਆਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਉੱਤੇ ਜਿਹੜੀ ਕਿ ਵੱਡੀ ਕਾਰਵਾਈ ਕੀਤੀ ਗਈ ਹੈ।
ਅ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਡੀਜੀਪੀ ਗੌਰਵ ਯਾਦਵ, ਇਹਨਾਂ ਨੇ ਅ, ਜਿਹੜੀ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਉਹਦੇ ਤਹਿਤ ਸਮਸਤ ਪੰਜਾਬ ਪੁਲਿਸ ਨੂੰ ਹੀ, ਤਰਨਤਾਰਨ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋ ਰਹੀ ਹੈ। ਉਹਦੇ ਤੇ ਅ, ਵੱਡੀਆਂ ਰਿਕਵਰੀਆਂ ਵੀ ਹੋ ਰਹੀਆਂ, ਸਮਗਲਰ ਜਿਹੜੀ ਪ੍ਰਾਪਰਟੀ ਉਹ ਫਰੀਜ਼ ਵੀ ਕਰਾਈ ਜਾ ਰਹੀ ਹੈ। ਤੇ ਉਸੇ ਲੜੀ ਤਹਿਤ ਹੀ ਅੱਜ ਅ, ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਦੋ ਬ੍ਰਦਰ ਸੀਗੇ, ਰਾਜੀਵ ਤੇ ਸਾਜਨ। ਸਾਜਨ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਅ, ਤੇ ਤੇਰਾਂ ਪਰਚੇ ਤੇ ਸਾਜਨ ਤੇ ਨੌਂ ਪਰਚੇ ਹੈ। ਇਹਨਾਂ ਵਿੱਚ ਕਮਰਸ਼ੀਅਲ ਪਰਚੇ ਵੀ ਹੈ। ਇਹਨਾਂ ਨੇ ਸਰਕਾਰੀ ਪੰਜਾਬ ਸਰਕਾਰੀ ਜ਼ਮੀਨ ਤੇ ਨਜਾਇਜ਼ ਤੌਰ ਤੇ ਨਸ਼ਿਆਂ ਦੀ ਕਮਾਈ ਤੋਂ ਜਿਹੜਾ ਇਹ ਕੰਸਟਰਕਸ਼ਨ ਕੀਤੀ ਹੋਈ ਸੀਗੀ। ਤੇ ਸਾਡੇ ਤਹਿਸੀਲਦਾਰ ਸਾਹਿਬ ਪੱਟੀ, ਇਹਨਾਂ ਨੂੰ ਜਦੋਂ ਸ਼ਿਕਾਇਤ ਮੌਸੂਲ ਹੋਈ ਕਿ ਵੀ ਇਹਨਾਂ ਨੇ ਨ- ਨਜਾਇਜ਼ ਉਸਾਰੀ ਕੀਤੀ ਹੋਈ ਹੈ, ਤੇ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦੀ ਡਿਮਾਂਡ ਕਰਦੇ ਹੋਏ ਅੱਜ ਜਿਹੜੀ ਕਾਰਵਾਈ ਘਰ ਢਾਉਣ ਦੀ ਕੀਤੀ ਜਾ ਰਹੀ ਹੈ।
ਅ, ਹੁਣ ਤੱਕ ਸਰ ਅ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਤੇ ਕਿੰਨੇ ਨਸ਼ੇ ਤਸਕਰਾਂ ਦੇ ਜਿਹੜੇ ਘਰ ਤੋੜੇ ਗਏ?
ਦੇਖੋ, ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤਕਰੀਬਨ ਤੇਰਾਂ ਕਰੋੜ ਦੀ ਸਤਾਈ ਪ੍ਰਾਪਰਟੀਆਂ ਜਿਹੜੀਆਂ ਉਹ ਫਰੀਜ਼ ਕੀਤੀ ਗਈਆਂ ਸਮਗਲਰ ਵੱਡੇ ਸਮਗਲਰਾਂ ਦੀ, ਤੇ ਇੱਕ ਸੌ ਤਰਤਾਲੀ ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਦਾ ਸੀਜ਼ਰ ਕੀਤਾ ਗਿਆ ਹੈ, ਜਿਹੜੇ ਕਿ ਅ, ਮੇਰੇ ਖਿਆਲ ਸਭ ਤੋਂ ਵੱਧ ਹੀ ਤਰਨਤਾਰਨ ਪੁਲਿਸ ਦਾ ਹੋਣਾ ਹੈ। ਤੇ ਇਸ ਤੋਂ ਇਲਾਵਾ ਅ, ਜ- ਅ, ਜਿਹੜੀ ਅ, ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਪ੍ਰਾਪਰਟੀਆਂ, ਉਹ ਵੀ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਡਿਮਾਂਡ ਹੁੰਦੀ ਹੈ ਤੇ ਉਹ ਵੀ ਅਸੀਂ ਟਾਈਮ ਟੂ ਟਾਈਮ ਢਾਹ ਰਹੇ ਹਾਂ। ਤੇ ਅ, ਸਾਡੀ ਬੜੀ ਵਧੀਆ ਜਿਹੜੀ ਇਹ ਮੁਹਿੰਮ ਹੈ, ਪਬਲਿਕ ਨਹਿਰ ਨਾਲ ਚੱਲ ਰਹੀ ਹੈ, ਪਬਲਿਕ ਦੇ ਸਪੋਰਟ ਨਾਲ ਬੜੀ ਚੱਲ ਰਹੀ ਹੈ। ਪਬਲਿਕ ਵੱਲੋਂ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਪ੍ਰਾਇਰਟੀ ਦੇ ਤੌਰ ਤੇ ਅਸੀਂ ਕਾਰਵਾਈ ਕਰਦੇ ਹੋਏ ਅ, ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਵੀ ਕਰਾਉਂਦੇ ਆ, ਉਹਨਾਂ ਦਾ ਜਿਹੜਾ ਫ੍ਰੀ ਆਫ ਕੋਸਟ ਇਲਾਜ ਵੀ ਕਰਾਇਆ ਜਾਂਦਾ ਹੈ। ਤੇ ਜਿਹੜੇ ਇਸ ਕਾਰੋਬਾਰ ਤੇ ਦੂਜਿਆਂ ਦੇ ਘਰ ਉਜਾੜ ਰਹੇ ਆ ਤੇ ਉਹਨਾਂ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਂਦਾ। ਉਹਨਾਂ ਤੇ ਜਿਹੜੀ ਤੁਸੀਂ ਕਾਰਵਾਈ ਵੇਖ ਹੀ ਰਹੇ ਹੋ, ਇੱਦਾਂ ਦੀ ਕਾਰਵਾਈ ਜਿਹੜੀ ਜਾਰੀ ਰਹਿੰਦੀ ਹੈ।
ਹੁਣ ਤੱਕ ਸਰ ਅ, ਜਿਹੜਾ ਤਰਨਤਾਰਨ ਦੇ ਵਿੱਚ ਕਿੰਨੇ ਨਸ਼ੇ ਤਸਕਰਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ?
ਦੇਖੋ, ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ, ਤਕਰੀਬਨ ਪੰਜ ਸੌ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਜਿਹੜੇ ਆ, ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਗਿਆ ਹੈ ਤੇ ਇੱਕ ਸੌ ਤਰਤਾਲੀ ਕਿਲੋ ਹੀਰੋਇਨ ਤੁਹਾਨੂੰ ਦੱਸਿਆ ਕਿ ਉਹ ਅ, ਉਹ ਜਿਹੜੀ ਹੈ ਸੀਜ਼ ਕੀਤੀ ਗਈ ਹੈ।
ਲਾਸਟ ਤੇ ਸਰ ਨਸ਼ੇ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕਿ ਕੋਈ ਇਹ ਨਸ਼ੇ ਦਾ ਸ਼ਿਕਾਰ ਹੈ, ਉਹ ਛੱਡਣਾ ਚਾਹੁੰਦਾ ਹੈ ਤੇ ਅ, ਪੁਲਿਸ ਜਿਹੜੀ ਹੈ, ਸਿਵਲ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਦਾ ਫ੍ਰੀ ਇਲਾਜ ਕਰਾ ਕੇ ਡੀ ਐਡਿਕਸ਼ਨ।